ਹਾਂਜੀ, ਆਹ ਦੇਖੋ, ਤੁਹਾਨੂੰ ਹੋਰ ਪੁਰਾਣੀਆਂ ਗੱਡੀਆਂ ਦਿਖਾਉਂਦੇ ਆ। ਅਸੂਜ਼ੂ ਦੀ 1985 ਮਾਡਲ ਤੇ 1990 ਮਾਡਲ। ਤੇ ਆਹ ਦੇਖੋ ਤੁਸੀਂ, ਆਹ 1925 ਮਾਡਲ ਸ਼ੈਵਲਟ ਦੀ। ਤੇ ਆਹ ਹੋਰ ਵੀ ਪੁਰਾਣੀਆਂ ਗੱਡੀਆਂ ਇੱਥੇ ਖੜੀਆਂ ਵਾ। ਸਭ ਪੁਰਾਣੀਆਂ ਗੱਡੀਆਂ।
That's somebody's pride and joy.
ਆਹ ਦੇਖੋ, ਇੰਟਰਨੈਸ਼ਨਲ 1860 ਮਾਡਲ। ਆਹ ਡੌਜ ਦੀ ਖੜੀ ਗੱਡੀ, ਇਹ ਵੀ ਪੁਰਾਣੇ ਮਾਡਲ। ਇੰਟਰਨੈਸ਼ਨਲ ਦਾ ਟਰੱਕ ਖੜਾ ਵਾ। ਆਹ ਡੌਜ ਖੜੀ ਆ, 1976 ਮਾਡਲ।
Made all that, the majority of that myself. Yeah. It was sort of four
ਆਹ ਫੋਰਡ ਖੜੀ ਆ, ਇਹ ਵੀ ਪੁਰਾਣੀ ਆ। ਆਹ ਇੰਟਰਨੈਸ਼ਨਲ ਦਾ ਟਰੱਕ ਖੜਾ ਵਾ। ਤੇ ਆਹ ਦੇਖੋ ਤੁਸੀਂ ਫਿਰ, ਇਹ ਵੀ ਫੋਰਡ ਦਾ, ਬੀ ਫੋਰਡ 1960 ਮਾਡਲ। ਕਮਾਲ ਆ ਬਈ, ਕੋਈ ਸ਼ੱਕ ਨਹੀਂ ਇਹਨਾਂ ਵਿੱਚ ਵੀ, ਪੁਰਾਣਾ ਓਲਡ is gold.